ਹੋ ਮਿੱਠੀ ਮਾਂ ਬੋਲੀ ਦਾ ਸਾਰੀ ਦੁਨੀਆ ਵਿੱਚ ਪ੍ਰਚਾਰ ਕਰਾਂ। ਮੈਂ ਪੰਜਾਬੀ, ਮੈਂ ਪੰਜਾਬੀ, ਪੰਜਾਬ ਦਾ, ਪੰਜਾਬੀ ਦੇ ਨਾਲ ਪਿਆਰ ਕਰਾਂ, ਪੰਜਾਬੀ ਦਾ ਸਤਿਕਾਰ ਕਰਾਂ, ਪੰਜਾਬੀ ਦੇ ਨਾਲ ਪਿਆਰ ਕਰਾਂ। ਹੋ ਪੜ੍ਹਦਾ ਨਿੱਤ ਪੰਜਾਬੀ ਮੈਂ, ਲਿਖਦਾ ਨਿੱਤ ਪੰਜਾਬੀ ਮੈਂ, ਬੋਲਦਾ ਨਿੱਤ ਪੰਜਾਬੀ ਮੈਂ, ਪੰਜਾਬੀ ਦਾ ਪ੍ਰਚਾਰ ਕਰਾਂ। ਮੈਂ ਪੰਜਾਬੀ, ਮੈਂ ਪੰਜਾਬੀ, ਪੰਜਾਬ ਦਾ, ਪੰਜਾਬੀ ਦੇ ਨਾਲ ਪਿਆਰ ਕਰਾਂ, ਪੰਜਾਬੀ ਦਾ ਸਤਿਕਾਰ ਕਰਾਂ, ਪੰਜਾਬੀ ਦੇ ਨਾਲ ਪਿਆਰ ਕਰਾਂ। ਪੰਜਾਬੀ ਵਿੱਚ ਗੁਰਬਾਣੀ ਐ, ਬੋਲੀ ਸਾਡੀ ਰਾਣੀ ਐ, ਇਹਦੀ ਸਫਲ ਕਹਾਣੀ ਐ, ਮੈਂ ਸੱਚੇ ਦਿਲੋਂ ਪ੍ਰਚਾਰ ਕਰਾਂ। ਮੈਂ ਪੰਜਾਬੀ, ਮੈਂ ਪੰਜਾਬੀ, ਪੰਜਾਬ ਦਾ, ਪੰਜਾਬੀ ਦੇ ਨਾਲ ਪਿਆਰ ਕਰਾਂ, ਪੰਜਾਬੀ ਦਾ ਸਤਿਕਾਰ ਕਰਾਂ, ਪੰਜਾਬੀ ਦੇ ਨਾਲ ਪਿਆਰ ਕਰਾਂ।